ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਵੱਡੀ ਸੀਨੀਅਰ ਲੀਡਰਸ਼ਿਪ ਵੱਲੋਂ ਜਿਹੜਾ ਹੈਗਾ ਹੈ ਉਹ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਜਿਹੜੇ ਨੇ ਉਹ ਅਹਿਮ ਫੈਸਲੇ ਲਏ ਗਏ ਨੇ। ਕੀ ਕੁਝ ਫੈਸਲੇ ਨੇ, ਉਸ ਬਾਰੇ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਇਹ ਮੀਟਿੰਗ ਪਹਿਲਾਂ ਵੀ ਕਾਫੀ ਹੋਈਆਂ ਨੇ, ਪਹਿਲਾਂ ਵੀ ਮੀਟਿੰਗ ਦੇ ਵਿੱਚ ਕਈ ਮਤਾ ਜਿਹੜੇ ਨੇ ਉਹ ਪਾਸ ਹੋਏ ਨੇ, ਪਰ ਹਰੇਕ ਮਤਾ ਹਰੇਕ ਟਾਈਮ ਦੇ ਉੱਤੇ ਨੇਪਰੇ ਕਿਉਂ ਨਹੀਂ ਚੜ੍ਹਿਆ ਤੇ ਹੁਣ?
ਨਹੀਂ, ਦੇਖੋ, ਇਹ ਤਾਂ ਪਹਿਲੀ ਵਾਰੀ, ਪਹਿਲਾਂ ਮੀਟਿੰਗਾਂ ਜਿਹੜੀਆਂ ਗੁਪਤ ਮੀਟਿੰਗਾਂ ਹੋਈਆਂ ਸੀ, ਅੱਜ ਇਹ ਬੜੀ ਖੁੱਲ੍ਹੀ ਮੀਟਿੰਗ ਸੀ। ਸਾਰੇ ਜਿਹੜੇ ਨੇ ਲੋਕ, ਖਾਸ ਤੌਰ 'ਤੇ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ, ਅਕਾਲੀ ਦਲ ਪ੍ਰਤੀ ਜਿਹੜੇ ਚਿੰਤਤ ਨੇ, ਜਿਹੜੇ ਅਕਾਲੀ ਦਲ ਵਿੱਚ ਆਏ ਨਿਗਾਰ ਜਿਹੜਾ ਕਰਕੇ ਜਿਨ੍ਹਾਂ ਦੇ ਮਨ ਵਿੱਚ ਨਿਰਾਸ਼ਤਾ ਹੈ, ਉਹ ਸਾਰੇ ਅੱਜ ਇਕੱਠੇ ਹੋਏ ਅਤੇ ਉਹਨਾਂ ਨੇ ਆਪਦੀਆਂ ਦਿਲ ਦੀਆਂ ਭਾਵਨਾਵਾਂ ਇੱਥੇ ਰੱਖੀਆਂ ਨੇ ਅਤੇ ਕਿਵੇਂ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਮੁੜ ਸੁਰਜੀਤ ਕੀਤਾ ਜਾਵੇ, ਉਹਦੇ ਬਾਰੇ ਖੁੱਲ੍ਹ ਕੇ ਵਿਚਾਰਾਂ ਹੋਈਆਂ ਅੱਜ।
ਅੱਛਾ, ਇਹ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਉਹ ਖਾਸ ਗੱਲਾਂ ਇਸ ਮੀਟਿੰਗ ਦੇ ਵਿੱਚ ਹੋਈਆਂ? ਇੱਕ ਤਾਂ ਮੇਨ ਗੱਲ ਪਾਰਟੀ ਪ੍ਰਧਾਨ ਨੂੰ ਬਦਲਣ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਉਹ ਗੱਲ ਵੀ ਹੋਈ ਹੈ, ਕਿ ਇਹ ਗੱਲ ਅਸਲ ਦੇ ਵਿੱਚ ਹੁਣ ਨੇਪਰੇ ਚੜ੍ਹੇਗੀ?
ਦੇਖੋ, ਗੱਲ ਇਹ ਵੀ ਅਸੀਂ ਤਾਂ ਲੋਕਾਂ ਦੀ, ਆਮ ਲੋਕਾਂ ਦੀ ਜਿਹੜੀ ਭਾਵਨਾ ਉਹ ਰੱਖੀ ਹੈ ਅਤੇ ਲੋਕ ਚਾਹੁੰਦੇ ਨੇ ਵੀ ਪਾਰਟੀ ਦੀ ਲੀਡਰਸ਼ਿਪ ਵਿੱਚ ਤਬਦੀਲੀ ਆਵੇ, ਪਾਰਟੀ ਪ੍ਰਧਾਨਗੀ ਕਿਸੇ ਹੋਰ ਸੱਜਣ ਨੂੰ, ਜਿਹੜਾ ਕੋਈ ਕੁਰਬਾਨੀ ਵਾਲਾ, ਕੋਈ ਪੰਥਕ ਚਿਹਰਾ, ਜਿਹਨੂੰ ਲੋਕ ਜਿਹੜੇ ਨੇ ਪ੍ਰਵਾਨ ਕਰਦੇ ਹੋਣ, ਸਰਬ ਪ੍ਰਵਾਨਿਤ ਹੋਵੇ, ਐਸੇ ਵਿਅਕਤੀ ਨੂੰ ਜਿਹੜੀ ਧਾਰਮਿਕ ਜਿਹੜਾ ਪੱਖ ਨੂੰ ਚੰਗੀ ਤਰ੍ਹਾਂ ਸਮਝਦਾ ਹੋਵੇ, ਜਿਹਦਾ ਇੱਕ ਸਿਆਸੀ ਤੌਰ 'ਤੇ ਜਿਹੜਾ ਸਿਆਸਤ ਹੈ ਉਹਦੇ 'ਤੇ ਕੁੰਡੀ ਦਾ ਕੰਮ ਕਰੇ, ਐਸੀ ਵਿਅਕਤੀ ਨੂੰ ਜਿਹੜਾ ਹੈ ਪਾਰਟੀ ਦੀ ਕਮਾਂਡ ਸਾਂਭੀ ਜਾਵੇ ਤਾਂ ਕਿ ਪਾਰਟੀ ਜਿਹੜੀ ਹੈ ਉਹ ਆਪਦੇ ਮੂਲ ਸਿਧਾਂਤਾਂ 'ਤੇ ਵਾਪਸ ਆ ਕੇ ਕੰਮ ਕਰੇ।
ਅੱਛਾ, ਇਹ ਮੇਨ ਕਾਰਨ ਤੁਸੀਂ ਕੀ ਕੀ ਮੰਨਦੇ ਹੋ? ਜਦੋਂ ਪਹਿਲਾਂ ਵੀ ਕਾਫੀ ਮੀਟਿੰਗਾਂ ਹੋਈਆਂ ਸੀਗੀਆਂ, ਇਸ ਦੇ ਵਿੱਚ ਇਹ ਸਵਾਲ ਬੜਾ ਚੱਕਿਆ ਗਿਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਜਿਹੜੀ ਹੈ ਉਹ ਇਲੈਕਸ਼ਨ ਹਾਰ ਰਹੀ ਹੈ, ਪੰਜਾਬ ਦੇ ਵਿੱਚ ਆਪਣਾ ਸਿਧਾਂਤ ਜਿਹੜਾ ਉਹ ਖੋਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਉੱਤੇ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ। ਮੇਨ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਪਾਰਟੀ ਲਗਾਤਾਰ ਕਿਉਂ ਇਲੈਕਸ਼ਨ ਹਾਰਦੀ ਹੋਈ ਨਜ਼ਰ ਆ ਰਹੀ ਹੈ?
ਦੇਖੋ, ਇੱਕ ਤਾਂ ਵੱਡਾ ਕਾਰਨ ਹੈ ਵੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈਆਂ ਗਲਤੀਆਂ ਅਤੇ ਲੋਕਾਂ ਦਾ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਵਿਸ਼ਵਾਸ ਖਤਮ ਹੋਣਾ ਅਤੇ ਉਹਨਾਂ ਗਲਤੀਆਂ ਤੋਂ ਨਾ ਸਿੱਖ ਕੇ ਦੁਬਾਰੇ ਦੁਬਾਰੇ ਗਲਤੀਆਂ ਦੁਹਰਾਉਣੀਆਂ ਅਤੇ ਸਹੀ ਢੰਗ ਦੇ ਨਾਲ ਅਗਵਾਈ ਨਾ ਕਰਨੀ, ਇਹ ਸਾਰੀਆਂ ਗੱਲਾਂ ਨੇ ਜਿਹਦੇ ਕਰਕੇ ਜਿਹੜਾ ਅਕਾਲੀ ਦਲ ਅੱਜ ਇਸ ਹਾਸ਼ੀਏ 'ਤੇ ਆਇਆ।
ਅੱਛਾ, ਇੱਕ ਮੇਨ ਰੀਜ਼ਨ, ਇਹ ਰੀਜ਼ਨ ਕਿਉਂ ਬਣਿਆ ਕਿ ਬਈ ਇੰਨੀ ਵੱਡੀ ਮੀਟਿੰਗ ਕਰਨੀ ਪਈ? ਪਹਿਲਾਂ ਵੀ ਮੀਟਿੰਗ ਹੋਈ ਸੀਗੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਚੋਰੀ ਮੀਟਿੰਗਾਂ ਹੁੰਦੀਆਂ ਸੀਗੀਆਂ, ਹੁਣ ਓਪਨ ਦੇ ਵਿੱਚ ਮੇਨ ਕਾਰਨ ਕੀ ਬਣਿਆ ਕਿ ਮੀਟਿੰਗ ਕਰਨੀ ਪੈ ਗਈ?
ਦੇਖੋ, ਆਖਰ ਜਦ ਪਾਣੀ ਸਿਰੋਂ ਲੰਘ ਜੇ ਤਾਂ ਫਿਰ ਜਿਹੜਾ ਹੈ ਕੁਝ ਐਸੇ ਸਟੈਪ ਚੱਕਣੇ ਪੈਂਦੇ ਨੇ। ਹੁਣ ਇਸ ਤੋਂ ਬਾਅਦ ਤਾਂ ਪਾਰਟੀ ਖਤਮ ਹੋਣ ਕਿਨਾਰੇ ਹੀ ਹੈ। ਸੋ ਇਸ ਲਈ ਸਾਰਿਆਂ ਨੇ ਸੋਚਿਆ ਵੀ ਬਹੁਤ ਕੁਝ ਸਾਰਿਆਂ ਨੇ ਯਤਨ ਕਰਕੇ ਦੇਖ ਲਏ, ਕਹਿ ਕੇ ਦੇਖ ਲਿਆ ਵੀ ਹੁਣ ਕੋਈ ਅਗਲਾ ਸਟੈਪ ਚੱਕਣਾ ਚਾਹੀਦਾ। ਉਹਦੇ ਕਰਕੇ ਫਿਰ ਸਾਰੇ ਇਕੱਠੇ ਹੋ ਕੇ ਮੀਟਿੰਗ ਕੀਤੀ।
ਪਹਿਲਾਂ ਵੀ ਇਹ ਬਗਾਵਤੀ ਸਰ, ਜਿਵੇਂ ਸੁਖਬੀਰ ਬਾਦਲ ਹੋਰਾਂ ਨੇ ਕਿਹਾ ਕਿ ਨਿਕਲੇ ਸੀਗੇ, ਉਹਨਾਂ ਨੂੰ ਪਾਰਟੀ ਵਿੱਚੋਂ ਬਰਖਾਸਤ ਕੀਤਾ ਗਿਆ, ਇਸ ਵਾਰ ਪੱਕੇ ਹੋ ਕੇ ਤੁਰ ਰਹੇ ਹੋ?
ਦੇਖੋ, ਗੱਲ ਸੁਣੋ, ਕਿਸੇ ਦੇ ਬਰਖਾਸਤ ਕਰਨ ਨਾਲ ਕੁਝ ਨਹੀਂ ਹੁੰਦਾ। ਉਹ ਤਾਂ ਜਦ ਲੋਕ ਉਹਨਾਂ ਨੂੰ ਪ੍ਰਵਾਨ ਹੀ ਨਹੀਂ ਕਰਦੇ ਤਾਂ ਫਿਰ ਉਹ ਲੋਕ ਮਰਜ਼ੀ ਕਰੀ ਜਾਣ। ਅਕਾਲੀ ਦਲ ਦਾ ਲੀਡਰ ਤਾਂ ਉਹ ਹੈ ਜਿਹੜਾ ਲੋਕ ਲੀਡਰ ਜਿਹਨੂੰ ਅਕਾਲੀ ਦਲ ਦਾ ਪ੍ਰਵਾਨ ਕਰਨ। ਆਪਣੇ ਆਪ ਧੱਕੇ ਨਾਲ ਬਣ ਕੇ ਪਾਰਟੀ ਦਾ ਪ੍ਰਧਾਨ ਬਣ ਕੇ ਬਹਿਣਾ, ਉਹਦੇ ਨਾਲ ਕੋਈ ਜਿਹੜਾ ਹੈ ਪਾਰਟੀ ਦਾ ਲੀਡਰ ਨਹੀਂ ਬਣ ਜਾਂਦਾ। ਸੋ ਅੱਜ ਉਹਨਾਂ ਦੀ ਹਾਲਾਤ ਇਹ ਹੈ ਵੀ ਉਹ ਇੱਕ ਕਬਜ਼ਾ ਹੈ ਉਹਨਾਂ ਦਾ ਪਾਰਟੀ ਦੇ ਉੱਤੇ, ਪਰ ਪਾਰਟੀ ਦੇ ਜਿਹੜੇ ਲੋਕ ਨੇ ਜਾਂ ਪੰਜਾਬ ਦੇ ਲੋਕ ਨੇ, ਉਹਨਾਂ ਦੇ ਦਿਲਾਂ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ।
ਅਕਾਲੀ ਦਲ ਦੇ ਕਈ ਲੀਡਰ ਨੇ, ਉਹ ਕਹਿੰਦੇ ਕਿ ਵੀ ਸੁਖਬੀਰ ਬਾਦਲ ਤੋਂ ਇਲਾਵਾ ਅਕਾਲੀ ਦਲ ਚਲਾ ਹੀ ਨਹੀਂ ਸਕਦਾ ਕੋਈ, ਜੇਕਰ ਸੁਖਬੀਰ ਬਾਦਲ ਨੂੰ ਕੱਢ ਦਿੱਤਾ ਤਾਂ ਅਕਾਲੀ ਦਲ ਖਤਮ ਹੋ ਜਾਏਗਾ।
ਕਿਵੇਂ ਕੌਣ ਨਹੀਂ ਚਲਾ ਸਕਦਾ? ਕੀ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਕੋਈ ਅਕਾਲੀ ਦਲ ਚਲਾਉਂਦਾ ਨਹੀਂ ਸੀ? ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ। ਇਹ ਪੰਥ ਨੇ ਚਲਾਉਣੀ ਹੈ, ਪੰਜਾਬ ਦੇ ਲੋਕਾਂ ਨੇ ਚਲਾਉਣੀ ਹੈ, ਕੋਈ ਵਿਅਕਤੀ ਨਹੀਂ ਚਲਾ ਸਕਦਾ। ਜੇ ਕਿਸੇ ਨੂੰ ਕੋਈ ਭੁਲੇਖਾ ਹੋਵੇ ਮੈਂ ਪੈਸਾ ਖਰਚ ਕੇ ਚਲਾ ਰਿਹਾ, ਜੇ ਪੈਸਾ ਖਰਚ ਕੇ ਚਲਾ ਰਹੇ ਨੇ ਤਾਂ ਫਿਰ ਅੱਜ ਹਾਲਤ ਵੀ ਦੇਖ ਲਓ। ਇਹ ਜਦ ਲੋਕ ਜਿਹੜਾ ਹੈ ਲੋਕ ਦਿਲੋਂ ਪਾਰਟੀ ਨਾਲ ਨਹੀਂ ਤੁਰਦੇ, ਓਨਾ ਚਿਰ ਕੁਝ ਨਹੀਂ ਬਣਨਾ। ਪੈਸੇ ਨਾਲ ਤੁਸੀਂ ਪਾਰਟੀ ਨੂੰ ਮਜ਼ਬੂਤ ਨਹੀਂ ਕਰ ਸਕਦੇ। ਪੈਸੇ ਨਾਲ ਦਫ਼ਤਰ ਚਲਾ ਸਕਦੇ ਹੋ, ਪਰ ਪੈਸੇ ਨਾਲ ਲੋਕ ਨਹੀਂ ਜੁੜਦੇ। ਇਹੀ ਭੁਲੇਖਾ ਉਹਨਾਂ ਦੇ ਜਿਹੜੇ ਨਾਲ ਵਾਲੇ ਨੇ ਉਹ ਪਾਲੀ ਬੈਠੇ ਨੇ। ਦੂਜੀਆਂ ਪਾਰਟੀਆਂ, ਮੈਂ ਸਮਝਦਾ ਇਹ ਲੋਕ ਪਾਰਟੀਆਂ ਜੇ ਜਦ ਲੋਕਾਂ ਦੇ ਕੋਲ ਆ ਗਈ ਤਾਂ ਲੋਕ ਆਪਣੇ ਆਪ ਚਲਾਉਣਗੇ। ਕੀ ਸੁਖਬੀਰ ਸਿੰਘ ਬਾਦਲ ਕੋਲੇ ਇੰਨਾ ਪੈਸਾ ਵੀ ਬਾਕੀ ਸਾਰੇ ਪੰਜਾਬੀ ਵਾਲਿਆਂ ਨਾਲੋਂ ਵੱਧ ਪੈਸਾ ਹੈਗਾ? ਜੇ ਪੰਜਾਬ ਦੇ ਲੋਕ ਜਾਂ ਸਿੱਖ ਦੁਨੀਆ ਦੇਸ਼ਾਂ ਵਿਦੇਸ਼ਾਂ 'ਚ ਵੱਡੇ ਤੋਂ ਵੱਡੇ ਬੈਠੇ ਨੇ, ਜੇ ਸਾਰੇ ਆਪਦੇ ਪਾਰਟੀ ਨਾਲ ਜੁੜ ਜਾਣ ਤਾਂ ਫਿਰ ਆਪਣੇ ਆਪ ਪਾਰਟੀ ਤਾਂ ਆਪਣੇ ਆਪ ਤੁਰ ਪਊਗੀ। ਸੋ ਇਹਨਾਂ ਨੂੰ ਇਹ ਭੁਲੇਖਾ ਜਿਹੜਾ ਹੈ ਕੱਢ ਦੇਣਾ ਚਾਹੀਦਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਨੂੰ ਕਈ ਜਿਹੜੇ ਉਹਨਾਂ ਦੇ ਅੰਦਰ ਭੁਲੇਖੇ ਨੇ, ਉਹਨਾਂ ਸਾਰਿਆਂ ਨੂੰ ਕੱਢ ਦੇਣਾ ਚਾਹੀਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।